ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਵਧੀਆ। ਸਵੇਰ ਦਾ ਟਾਈਮ ਆ, ਬ੍ਰੇਕਫਾਸਟ ਮੈਂ ਬਣਾ ਚੁੱਕੀ ਆ। ਸਬਜ਼ੀ ਬਣਾਈ ਸੀ ਆਲੂ ਫਲੀ ਦੀ ਤੇ ਰਾਤ ਵਾਲੀ ਸਬਜ਼ੀ ਪਈ ਸੀ ਪੇਠੇ ਦੀ, ਉਹਦਾ ਹੀ ਮੈਂ ਹੁਣ ਥੋੜ੍ਹਾ ਜਿਹਾ ਨਮਕ, ਮਿਰਚ ਔਰ ਗਰਮ ਮਸਾਲਾ ਪਾ ਕੇ ਲੱਗੀ ਹਾਂ ਪਰੌਂਠੀ ਬਣਾਉਣ ਆਪਣੇ ਲਈ। ਥੋੜ੍ਹੀ ਜਿਹੀ ਸਬਜ਼ੀ ਪਈ ਸੀ, ਸਬਜ਼ੀ ਖਾਣ ਦਾ ਮਨ ਨਹੀਂ ਸੀ, ਫਿਰ ਮੈਂ ਸੋਚਿਆ ਕਿ ਇਹਦੇ ਪਰਾਂਠੇ ਬਣਾ ਲੈਂਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰਕੇ ਨਾ ਪੇਠੀ ਜਿਹੀ ਤਰ੍ਹਾਂ ਬਣਾ ਲਈ ਆ ਮੈਂ। ਪਹਿਲਾਂ ਮੈਂ ਬਣਾਈ ਸੀ ਇੱਕ ਪੇੜੇ ਦੇ ਵਿੱਚ ਪਰੌਂਠੀ ਤੇ ਫਿਰ ਇਹ ਮੈਨੂੰ ਥੋੜ੍ਹੀ ਜਿਹੀ ਇੰਨੀ ਪਸੰਦ ਨਹੀਂ ਆਈ ਹੈਗੀ, ਮੋਟੀ ਜਿਹੀ ਬਣੀ। ਫਿਰ ਮੈਂ ਦੋ ਰੋਟੀਆਂ ਦੇ ਵਿੱਚ ਜਿਹੜੀ ਪੇਠੇ ਦੀ ਸਬਜ਼ੀ ਆ ਉਹ ਪਾ ਕੇ ਫਿਰ ਪਰਾਂਠਾ ਬਣਾਇਆ ਜਿਹੜਾ, ਉਹ ਮੈਨੂੰ ਜ਼ਿਆਦਾ ਪਸੰਦ ਆਇਆ। ਤੇ ਇਹ ਉੱਦਾਂ ਦਾ ਸਵਾਦ ਬਣਿਆ ਸੀ ਤੇ ਪਰ ਮੈਨੂੰ ਬਸ ਉੱਦਾਂ ਲੱਗ ਰਿਹਾ ਸੀ ਵੀ ਥੋੜ੍ਹਾ ਜਿਹਾ ਹੋਰ ਵੱਡਾ ਹੋਣਾ ਚਾਹੀਦਾ, ਛੁਟਕੂ ਜਿਹਾ ਬਣਿਆ ਸੀ। ਦੋਨੋਂ ਸਾਈਡ ਮੈਂ ਘਿਓ ਲਗਾ ਕੇ ਖਸਤਾ ਜਿਹਾ ਪਰਾਂਠਾ ਬਣਾਤਾ ਸੀ। ਪਰਾਂਠਾ ਬੜਾ ਸਵਾਦ ਬਣਿਆ ਸੀ। ਤੇ ਸ਼ਰਮਾ ਜੀ ਨੇ ਪਹਿਲਾਂ ਇੱਕ ਬੁਰਕੀ ਖਾ ਕੇ ਦੇਖੀ, ਫਿਰ ਪਰਾਂਠਾ ਸਵਾਦ ਲੱਗਿਆ, ਫਿਰ ਉਹਨਾਂ ਨੇ ਪਰੌਂਠੀ ਪੂਰੀ ਖਾਈ। ਤੇ ਥੋੜ੍ਹੀ ਜਿਹੀ ਭਿੰਡੀ ਸਬਜ਼ੀ ਪਈ ਸੀ, ਮੈਂ ਉਹ ਗਰਮ ਕਰ ਦਿੱਤੀ ਆ। ਟਿਫਨ ਪੈਕ ਕਰ ਦਿੱਤੇ ਆ ਤੇ ਇਹ ਵਾਲੀ ਬਣੀ ਆ ਮੇਰੀ ਪੇਠੇ ਵਾਲੀ ਪਰੌਂਠੀ। ਚਾਹ ਮੈਂ ਰੱਖਤੀ ਸੀ ਨਾਲ ਦੀ ਨਾਲ, ਚਾਹ ਬਣ ਕੇ ਤਿਆਰ ਹੋ ਗਈ ਆ, ਦੁੱਧ ਪਾ ਦਿੱਤਾ ਹੈ। ਪਰਾਂਠਾ ਸੱਚੀ ਬੜਾ ਸਵਾਦ ਬਣਿਆ ਸੀ, ਮੈਂ ਵੀ ਪਹਿਲੀ ਵਾਰੀ ਬਣਾਇਆ ਪੇਠੇ ਵਾਲੀ ਸਬਜ਼ੀ ਦਾ ਪਰਾਂਠਾ। ਤੇ ਫਿਰ ਮੈਂ ਬ੍ਰੇਕਫਾਸਟ ਕਰਨ ਤੋਂ ਬਾਅਦ ਆ ਗਈ ਹਾਂ ਬੈੱਡਰੂਮ ਦੇ ਵਿੱਚ। ਹੁਣ ਜੋ ਵੀ ਇਹ ਖਲਾਰਾ ਸੀਗਾ, ਇਹਨੂੰ ਸਾਰੇ ਨੂੰ ਸਮੇਟੂੰਗੀ। ਜੇ ਤਾਂ ਮੇਰੇ ਪਾਸ ਟਾਈਮ ਹੋਵੇ ਫਿਰ ਤਾਂ ਮੈਂ ਨਾਲ ਨਾਲ ਸਮੇਟ ਦਿੰਦੀ ਹਾਂ, ਜੇ ਮੈਂ ਥੋੜ੍ਹਾ ਜਿਹੀ ਇੱਦਾਂ ਹੁੰਦਾ ਕਿ ਲੇਟ ਹੋ ਰਹੀ ਹਾਂ, ਫਿਰ ਮੈਂ ਇਹਨਾਂ ਨੂੰ ਇੱਦਾਂ ਹੀ ਛੱਡ ਦਿੰਦੀ ਹਾਂ। ਅਗਰ ਸਵੇਰੇ ਮੈਂ ਥੋੜ੍ਹਾ ਜਿਹਾ ਲੇਟ ਉੱਠਾਂ, ਫਿਰ ਮੈਂ ਇਹ ਵਾਲਾ ਜਿਹੜਾ ਹੁੰਦਾ ਬੈੱਡਰੂਮ ਦਾ ਕੰਮ, ਕੱਪੜੇ ਸਾਂਭਣੇ ਸਾਰੇ, ਇਹ ਛੱਡ ਦਿੰਦੀ ਹਾਂ ਤੇ ਉਸ ਤੋਂ ਪਹਿਲਾਂ ਮੈਂ ਸਾਰਾ ਬ੍ਰੇਕਫਾਸਟ ਔਰ ਲੰਚ ਦੀ ਤਿਆਰੀ ਕਰਦੀ ਹਾਂ। ਟਿਫਨ ਵਗੈਰਾ ਪੈਕ ਕਰਕੇ ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਮੈਂ ਇੱਧਰ ਬੈੱਡਰੂਮ ਦਾ ਕਰਦੀ ਹੁੰਦੀ ਹਾਂ। ਜੇ ਥੋੜ੍ਹਾ ਜਿਹਾ ਪਹਿਲਾਂ ਉੱਠ ਗਈ ਤਾਂ ਪਹਿਲਾਂ ਕਰ ਦੂੰਗੀ ਬ੍ਰੇਕਫਾਸਟ ਬਣਾਉਣ ਤੋਂ। ਇਸ ਕਰਕੇ ਬਸ ਟਾਈਮ ਦੇ ਹਿਸਾਬ ਨਾਲ ਜਿੱਦਾਂ ਕੰਮ ਸੈੱਟ ਲੱਗਦਾ, ਉਸ ਹਿਸਾਬ ਨਾਲ ਮੈਂ ਕਰ ਦਿੰਦੀ ਹਾਂ। ਜ਼ਰੂਰੀ ਨਹੀਂ ਹੈ ਕਿ ਪਹਿਲਾਂ ਆਹ ਕਰਨਾ ਫਿਰ ਉਹ ਕਰਨਾ, ਇੱਦਾਂ ਦਾ ਮੈਂ ਜ਼ਿਆਦਾ ਦਿਮਾਗ 'ਚ ਨਹੀਂ ਰੱਖਦੀ। ਤੇ ਇਹ ਕੱਪੜੇ ਸੁੱਕਣੇ ਪਾਏ ਹੋਏ ਸੀ ਕੱਲ੍ਹ ਦੇ, ਜਿਹੜੇ ਕੱਪੜੇ ਤਾਂ ਸੁੱਕ ਗਏ ਆ ਉਹਨਾਂ ਨੂੰ ਤਾਂ ਮੈਂ ਰੱਖੂੰਗੀ ਤਹਿ ਲਗਾ ਕੇ, ਤੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਧੁੱਪ ਲਗਾਉਣ ਵਾਲੀ ਆ ਉਹਨਾਂ ਨੂੰ ਮੈਂ ਬਾਹਰ ਗੈਲਰੀ 'ਚ ਪਾ ਦੂੰਗੀ। ਧੁੱਪ ਲੱਗ ਜੂਗੀ ਜਦ ਤੱਕ ਮੈਂ ਇਹ ਕੰਮ ਕਰੂੰਗੀ, ਬਾਅਦ ਵਿੱਚ ਫਿਰ ਉਹਨਾਂ ਦੀ ਵੀ ਤਹਿ ਲਗਾ ਕੇ ਰੱਖ ਦੂੰਗੀ। ਟਾਵਲ ਵਗੈਰਾ ਤਾਂ ਮੈਂ ਇੱਥੇ ਸਟੈਂਡ 'ਤੇ ਸੁੱਕਣੇ ਪਾ ਦਿੰਦੀ ਹੁੰਦੀ ਆ, ਹਵਾ ਲੱਗਦੀ ਰਹਿੰਦੀ ਆ, ਹਰ ਟਾਈਮ ਇੱਥੇ ਹੀ ਰਹਿੰਦੇ ਆ। ਤੇ ਜਿਹੜੇ ਕੋਈ ਮੋਟੇ ਕੱਪੜੇ ਹੁੰਦੇ ਆ ਉਹ ਫਿਰ ਮੈਂ ਬਾਹਰ ਸੁੱਕਣੇ ਪਾਉਂਗੀ, ਜਿਹੜੇ ਸੁੱਕ ਗਏ ਆ ਹੁਣ ਉਹਨਾਂ ਨੂੰ ਤਹਿ ਲਗਾ ਕੇ ਰੱਖੂੰਗੀ।
ਧੁੱਪ ਲਗਾਉਣ ਵਾਲੇ ਕੱਪੜਿਆਂ ਨੂੰ ਮੈਂ ਬਾਹਰ ਸੁੱਕਣਾ ਪਾ ਰਹੀ ਹਾਂ ਗੈਲਰੀ 'ਚ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਹੁਣ ਮੈਂ ਜਿਹੜੇ ਇਹ ਥੋੜ੍ਹੇ ਜਿਹੇ ਕੱਪੜੇ ਸੁੱਕੇ ਸੀ, ਹਵਾ ਲੱਗ ਗਈ ਸੀ ਚੰਗੀ ਤਰ੍ਹਾਂ, ਇਹਨਾਂ ਨੂੰ ਤਹਿ ਲਗਾ ਕੇ ਰੱਖ ਦੂੰਗੀ ਆਪਣੀ ਜਗ੍ਹਾ ਤੇ। ਕੱਪੜਿਆਂ ਦੀ ਤਹਿ ਲਗਾਤੀ ਸੀ ਤੇ ਮੈਂ ਲੱਗੀ ਸੀ ਅਲਮਾਰੀ ਦੇ ਵਿੱਚ ਰੱਖਣ। ਫਿਰ ਮੈਂ ਦੇਖਿਆ ਕਿ ਬੱਚਿਆਂ ਨੇ ਆਪਣੀਆਂ ਟੀ-ਸ਼ਰਟਾਂ ਖੋਲ੍ਹ ਖੋਲ੍ਹ ਕੇ ਰੱਖ ਰੱਖੀਆਂ ਨੇ। ਇਦਾਂ ਹੀ ਕਰਦੇ ਆ ਬੱਚੇ, ਪਾਣਾ ਇੱਕ ਕੱਪੜਾ ਹੁੰਦਾ ਏ ਤੇ ਸਾਰਿਆਂ ਨੂੰ ਖੋਲ੍ਹ ਖੋਲ੍ਹ ਕੇ ਤਹਿਆਂ ਸਾਰੀਆਂ ਖਰਾਬ ਕਰ ਦਿੰਦੇ ਆ। ਹੁਣ ਮੈਂ ਉਹੀ ਸੈੱਟ ਕਰਕੇ ਰੱਖਣ ਲੱਗੀ ਆ। ਪਹਿਲਾਂ ਮੈਂ ਬਿਨਾਂ ਟੋਕਰੀ ਤੋਂ ਰੱਖਦੀ ਸੀ, ਉਦੋਂ ਜ਼ਿਆਦਾ ਖਲਾਰਾ ਪੈਂਦਾ ਸੀ। ਹੁਣ ਇੰਨਾ ਹੈ ਵੀ ਜੋ ਵੀ ਖਲਾਰਾ ਪੈਣਾ ਟੋਕਰੀ ਦੇ ਵਿੱਚ ਪੈਣਾ, ਟੋਕਰੀ ਚੱਕੀ, ਉਹਨਾਂ ਨੂੰ ਸੈੱਟ ਕਰਕੇ ਫੋਲਡ ਕਰਕੇ ਕੱਪੜਿਆਂ ਨੂੰ ਦੁਬਾਰਾ ਰੱਖ ਦਿਓ। ਇਸ ਕਰਕੇ ਮੈਂ ਛੋਟੇ ਛੋਟੇ ਟੋਕਰੀਆਂ ਲਗਾਈਆਂ ਹੋਈਆਂ ਟੀ-ਸ਼ਰਟ ਪਜਾਮਿਆਂ ਵਾਸਤੇ। ਤੇ ਇਹ ਜਿਹੜੇ ਪੈਂਟਾਂ ਸੀਗੀਆਂ, ਮੈਂ ਪਹਿਲਾਂ ਇਹਦੇ ਟੋਕਰੀ ਦੇ ਵਿੱਚ ਰੱਖੀਆਂ ਸੀਗੀਆਂ ਤੇ ਹੁਣ ਪਜਾਮੇ ਕਈ ਹੋ ਗਏ ਆ, ਟੋਕਰੀ 'ਚ ਜਗ੍ਹਾ ਨਹੀਂ ਹੈਗੀ, ਇਸ ਕਰਕੇ ਮੈਂ ਇਕੱਲੇ ਪਜਾਮੇ ਇਹਦੇ ਵਿੱਚ ਰੱਖ ਦੂੰਗੀ ਤੇ ਪੈਂਟਾਂ ਮੈਂ ਸਾਈਡ ਤੇ ਰੱਖ ਦਿੱਤੀਆਂ ਸ਼ਰਟਾਂ ਦੇ ਨਾਲ। ਬਸ ਬੱਚੇ ਅਦਲਾ ਬਦਲੀ ਜੀ ਕਰਦੇ ਰਹਿੰਦੇ ਆ, ਇਹਨਾਂ ਦਾ ਇਹੀ ਕੰਮ ਆ, ਸਾਡੇ ਵਰਗਿਆਂ ਨੂੰ ਕੰਮ ਲਗਾਉਣਾ।
ਇਹ ਸਾਡੀ ਸੋਹਣੀ ਜਿਹੀ ਕੁੜੀ ਹੈ, ਇਹ ਸੋਹਣੀ ਜਿਹੀ ਕੁੜੀ ਗੁੱਤਾਂ ਵਾਲੀ, ਐਡੇ ਐਡੇ ਗੁੱਤਾਂ ਨੇ ਇਹਦੇ, ਇਹਦੇ ਜਟਾਂ, ਪੂਰੀ ਬੋਡੀ 'ਚ ਜਟਾਂ ਇਹਦੇ ਆ, ਕਿੰਨੇ ਮੋਟੇ ਵਾਲ ਹੋਏ ਆ। ਸਾਡੀ ਸੋਹਣੀ ਜਿਹੀ ਕੁੜੀ, ਸੋ ਜਾ।
ਸਟੱਫੀ ਨਾਲ ਥੋੜ੍ਹੀ ਜਿਹੀ ਮਸਤੀ ਕਰਨ ਤੋਂ ਬਾਅਦ ਹੁਣ ਮੈਂ ਆ ਕੇ ਲੱਗੀ ਹਾਂ ਆਪਣੇ ਰਸੋਈ ਦੇ ਕੰਮ ਕਰਨ। ਸਟੱਫੀ ਦੇ ਸਾਰੇ ਵਾਲ ਨਾ ਜਟਾਵਾਂ ਜਿਹੀਆਂ ਬਣਦੇ ਜਾ ਰਹੇ ਆ। ਜਿਹੜੇ ਮੇਰੇ ਭਰਾ ਦੇ ਰੱਖੀ ਹੋਈ ਆ ਸਟੱਫੀ ਦੀ ਭੈਣ ਤੇ ਭਾਣਜੀ ਆ, ਉਹਨਾਂ ਨੇ ਤਾਂ ਉਹਦੇ ਵਾਲਾਂ ਦੀ ਕਟਿੰਗ ਕਰਤੀ, ਪਰ ਅਸੀਂ ਨਹੀਂ ਕੀਤੀ ਹੈਗੀ। ਇਹ ਜਟਾਂ ਬਣਦੀਆਂ ਪਈਆਂ, ਉਹ ਵੀ ਕਹਿ ਰਹੇ ਸੀ ਕਿ ਜਟਾਂ ਹੀ ਬਣਦੀਆਂ ਪਈਆਂ ਸੀ ਇਹਨਾਂ ਦੇ, ਇਸ ਕਰਕੇ ਉਹਨਾਂ ਨੇ ਕਟਿੰਗ ਕਰਤੀ। ਕਟਿੰਗ ਕਰਕੇ ਉਹ ਬਿਲਕੁਲ ਹੋਰ ਤਰ੍ਹਾਂ ਦੀਆਂ ਲੱਗਦੀਆਂ। ਮੈਂ ਵੀਡੀਓ ਬਣਾਈ ਹੋਈ ਆ, ਬਿਲਕੁਲ ਵਧੀਆ ਨਹੀਂ ਲੱਗਦੀਆਂ ਹੈਗੀਆਂ, ਇਸ ਕਰਕੇ ਮੈਂ ਸਟੱਫੀ ਦੀ ਕਟਿੰਗ ਨਹੀਂ ਕਰੀ। ਉਹ ਕਹਿੰਦੇ ਗਰਮੀ ਆ ਵੀ ਅਸੀਂ ਕਟਿੰਗ ਤਾਂ ਕਰਤੀ ਆ, ਪਰ ਅਸੀਂ ਕਰੀ ਨਹੀਂ। ਮੈਨੂੰ ਵਾਲਾਂ ਨਾਲ ਹੀ ਸੋਹਣੇ ਲੱਗਦੇ ਆ ਇਹ। ਤੇ ਭਾਂਡੇ ਸਾਰੇ ਸਾਫ਼ ਕਰ ਦਿੱਤੇ ਆ ਤੇ ਹੁਣ ਇਹ ਜੋ ਵੀ ਛੋਟਾ ਜਿਹਾ ਟਾਵਲ ਲਗਾਇਆ ਹੋਇਆ ਮੈਂ ਸਲਫ ਵਗੈਰਾ ਸਾਫ਼ ਕਰਨੇ ਨੂੰ, ਤੇ ਇਹਦੇ ਸਾਬਣ ਲਗਾ ਕੇ ਚੰਗੀ ਤਰ੍ਹਾਂ ਮੈਂ ਸਿੰਕ ਸਾਫ਼ ਕਰ ਰਹੀ ਹਾਂ। ਨਾਲੇ ਟਾਵਲ ਸਾਫ਼ ਹੋ ਜਾਂਦਾ, ਨਾਲੇ ਸਿੰਕ ਸਾਫ਼ ਹੋ ਜਾਂਦਾ ਚੰਗੀ ਤਰ੍ਹਾਂ। ਤੇ ਭਾਂਡੇ ਮਾਂਜਣ ਤੋਂ ਪਹਿਲਾਂ ਵੀ ਮੈਂ ਸਿੰਕ ਨੂੰ ਚੰਗੀ ਤਰ੍ਹਾਂ ਸਾਬਣ ਲਗਾ ਕੇ ਸਾਫ਼ ਕਰਿਆ ਸੀ। ਤੇ ਸਲਫ ਤੇ ਵੀ ਕੱਪੜਾ ਮਾਰ ਦੂੰਗੀ, ਦੀਵਾਰ ਤੇ ਜੋ ਛਿੱਟੇ ਪਏ ਹੁੰਦੇ ਆ ਨਾਲ ਨਾਲ ਸਾਫ਼ ਕਰ ਦੂੰਗੀ। ਨਾਲ ਨਾਲ ਮੈਂ ਸਾਰੀ ਸਾਫ਼ ਸਫਾਈ ਕਰਦੀ ਰਹਿੰਦੀ ਹੁੰਦੀ ਹਾਂ, ਰੱਖਦੀ ਨਹੀਂ ਹੈਗੀ ਵੀ ਕੱਲ੍ਹ ਨੂੰ ਹੋ ਜੂਗੀ। ਛਿੱਟੇ ਜਿਹੇ ਪਏ ਫਿਰ ਬੁਰੇ ਲੱਗਦੇ ਆ, ਇਸ ਕਰਕੇ ਮੈਂ ਟੂਟੀਆਂ ਵਗੈਰਾ ਸਾਰੇ ਇੱਕ ਵਾਰ ਸਫਾਈ ਕਰ ਦਿੰਦੀ ਹਾਂ ਜਦੋਂ ਸਵੇਰੇ ਭਾਂਡੇ ਮਾਂਜਦੀ ਹਾਂ ਤੇ ਸ਼ਾਮੀ। ਸਲਫ ਸਾਰੀ ਸਾਫ਼ ਕਰ ਦਿੱਤੀ ਸੀ ਤੇ ਹੁਣ ਮੈਂ ਲੱਗੀ ਹਾਂ ਝਾੜੂ ਦਾ ਕੰਮ ਕਰਨਾ। ਜੋ ਵੀ ਡਸਟ ਜਿਹੀ ਪਈ ਸੀ ਬੈੱਡ ਵਗੈਰਾ ਤੇ ਉਹ ਮੈਂ ਝਾੜ ਦਿੱਤੀ ਹੈ ਤੇ ਹੁਣ ਫਟਾਫਟ ਲਗਾਉਂਗੀ ਝਾੜੂ।
ਜੋ ਵੀ ਚੀਜ਼ ਹੱਥ ਨਾਲ ਹਿੱਲ ਸਕਦੀ ਹੈ, ਹਲਕੀ ਫੁਲਕੀ ਹੁੰਦੀ ਆ, ਉਹਨੂੰ ਤਾਂ ਮੈਂ ਸਾਈਡ 'ਤੇ ਕਰਕੇ ਝਾੜੂ ਮਾਰ ਦਿੰਦੀ ਹਾਂ। ਹੁਣ ਜਿੱਦਾਂ ਜਿਹੜੀਆਂ ਚੀਜ਼ਾਂ ਹਿੱਲਦੀਆਂ ਨਹੀਂ ਹੈਗੀਆਂ, ਉਹਨਾਂ ਦੇ ਤਾਂ ਬਸ ਸਾਈਡਾਂ 'ਤੇ ਝਾੜੂ ਮਾਰਿਆ ਜਾਂਦਾ ਏ। ਫਿਰ ਇੱਕ ਵਾਰ ਟਾਈਮ ਕੱਢਿਆ ਜਾਂਦਾ ਹੈ ਤਾਂ ਕਿ ਇਹਨਾਂ ਦੇ ਜੋ ਵੀ ਹੁੰਦੇ ਆ ਨੀਚੇ ਸਾਈਡਾਂ ਤੋਂ ਜੋ ਵੀ ਗੰਦਗੀ ਹੁੰਦੀ, ਉਹ ਫਿਰ ਬਾਅਦ ਵਿੱਚ ਕੱਢੀ ਜਾਂਦੀ ਆ। ਬਸ ਜਿਹੜੇ ਲਾਈਟ ਵਾਲੇ ਸਵਿੱਚ ਸੀਗੇ, ਉਹ ਵੀ ਕਿਤੇ ਹੱਥ ਉੱਥੇ ਲੱਗਿਆ ਲੱਗਦਾ ਸੀ, ਉਹ ਵੀ ਮੈਨੇ ਨਾਲ ਨਾਲ ਕੱਪੜਾ ਮਾਰ ਦਿੱਤਾ ਏ। ਕੱਪੜੇ ਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਉਹਨਾਂ ਨੂੰ ਨਿਚੋੜ ਕੇ ਫਿਰ ਮੈਂ ਮਾਰਦੀ ਹੁੰਦੀ ਹਾਂ ਹਰ ਪਾਸੇ, ਤਾਂ ਕਿ ਚੰਗੀ ਤਰ੍ਹਾਂ ਸਫਾਈ ਹੋ ਜਾਵੇ।
ਕੱਪੜਾ ਸਾਰੇ ਮਾਰਨ ਤੋਂ ਬਾਅਦ ਹੁਣ ਮੈਂ ਲੱਗੀ ਆ ਪੋਚਾ ਮਾਰਨ। ਪਹਿਲਾਂ ਮੈਂ ਪੋਚਾ ਸਟੈਂਡਿੰਗ ਪੋਚੇ ਨਾਲ ਮਾਰ ਦਿੰਦੀ ਸੀ, ਇਸ ਕਰਕੇ ਮੋਟਾਪਾ ਬਹੁਤ ਵੱਧ ਗਿਆ। ਹੁਣ ਮੈਂ ਸੋਚਿਆ ਕਿ ਦੁਬਾਰਾ ਫੇਰ ਬੈਠ ਕੇ ਪੋਚਾ ਲਗਾਇਆ ਕਰੀਏ ਤਾਂ ਕਿ ਥੋੜ੍ਹਾ ਜਿਹਾ ਪੇਟ ਪੂਟ ਸੈੱਟ ਹੋਵੇ। ਪੋਚਾ ਲਗਾਉਣ ਨਾਲ ਐਕਸਰਸਾਈਜ਼ ਹੁੰਦੀ ਆ, ਉਹ ਤਾਂ ਬਸ ਕਈ ਵਾਰ ਆਲਸ ਆ ਜਾਂਦਾ ਵੀ ਚਲੋ ਸਟੈਂਡਿੰਗ ਪੋਚੇ ਦੇ ਨਾਲ ਫਟਾਫਟ ਲੱਗ ਜੂਗਾ, ਪਰ ਬੈਠ ਕੇ ਪੋਚਾ ਅਗਰ ਲਗਾਓ ਨਾ ਤਾਂ ਪੇਟ ਨਹੀਂ ਫੁੱਲਦਾ। ਹੁਣ ਮੈਂ ਜਦੋਂ ਦਾ ਛੱਡਿਆ ਮੇਰਾ ਪੇਟ ਤੇ ਮੈਂ ਮੋਟਾਪਾ ਬਹੁਤ ਜ਼ਿਆਦਾ ਵੱਧ ਗਿਆ ਇਹਦੇ ਵਿੱਚ। ਕਹਿਣ 'ਚ ਕੋਈ ਸ਼ਰਮ ਨਹੀਂ ਹੈਗੀ, ਕਿਉਂਕਿ ਮੋਟਾਪਾ ਤਾਂ ਮੋਟਾਪਾ ਹੀ ਹੈ। ਜਿੰਨਾ ਸਰੀਰ ਨੂੰ ਕੰਟਰੋਲ ਰੱਖਿਆ ਜਾਵੇ ਉਹ ਜ਼ਿਆਦਾ ਬੈਟਰ ਆ, ਬਿਮਾਰੀਆਂ ਘੱਟ ਲੱਗਦੀਆਂ ਨੇ। ਇਸ ਕਰਕੇ ਹੁਣ ਮੈਂ ਦੁਬਾਰਾ ਫਿਰ ਸੋਚਿਆ ਕਿ ਜਿਹਨੇ ਜੋ ਸੋਚਣਾ ਸੋਚੀ ਜਾਵੇ ਵੀ ਬੈਠ ਕੇ ਪੋਚਾ ਲਗਾਉਣਾ ਇਹ ਉਹ, ਪਰ ਮੈਂ ਹੁਣ ਬੈਠ ਕੇ ਪੋਚਾ ਲਗਾਇਆ ਕਰਨਾ ਤਾਂ ਕਿ ਬੋਡੀ ਸੈੱਟ ਰਹੇ। ਉੱਦਾਂ ਟਾਈਮ ਨਿਕਲਦਾ ਨਹੀਂ ਹੈਗਾ ਐਕਸਰਸਾਈਜ਼ ਕਰਨ ਵਾਸਤੇ। ਐਂ ਸੋਚ ਲਓ ਵੀ ਜਿਹੜੇ ਆਪਾਂ ਘਰ ਦੇ ਕੰਮ ਕਰਦੇ ਹਾਂ, ਬਸ ਇਹੀ ਐਕਸਰਸਾਈਜ਼ ਆ। ਇਸੇ ਨੂੰ ਐਕਸਰਸਾਈਜ਼ ਸਮਝ ਕੇ ਆਪਣੇ ਕੰਮ ਕਰਨੇ ਆ। ਹੁਣ ਬਸ ਜਦੋਂ ਵੀ ਪੋਚਾ ਲਗਾਉਂਗੀ ਬੈਠ ਕੇ ਲਗਾਉਂਗੀ, ਪਹਿਲਾਂ ਵਾਂਗੂ ਹੌਲੀ ਹੌਲੀ ਆਦਤ ਬਣ ਜਾਣੀ ਹੈ, ਕਿਉਂਕਿ ਮੋਟਾਪਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਬਿਮਾਰੀਆਂ ਦਾ ਘਰ ਹੁੰਦਾ ਮੋਟਾਪਾ। ਉੱਪਰ ਸਾਰੇ ਕੰਮ ਨਿਪਟਾਉਣ ਤੋਂ ਬਾਅਦ ਹੁਣ ਮੈਂ ਆ ਗਈ ਹਾਂ ਨੀਚੇ। ਹੁਣ ਮੈਂ ਅੱਜ ਕਰਨਾ ਹੈ ਪੀਣਾ, ਬਹੁਤ ਦਿਨਾਂ ਬਾਅਦ ਕਰਨ ਲੱਗਿਆ। ਸਾਰੀ ਸਰਦੀ ਮੈਂ ਪੀਣਾ ਨਹੀਂ ਕੀਤਾ। ਉਹ ਸਟਫੀ ਬੈਠਾ ਨੀਚੇ, ਇਹਨੂੰ ਵੀ ਨੀਚੇ ਆਉਣਾ ਸੀ। ਮੈਂ ਕਿਹਾ ਚੱਲ ਆ ਜਾ ਫਿਰ ਤੂੰ ਵੀ ਬੈਠ। ਹੁਣ ਮੇਰੇ ਕੋਲ ਬੈਠਾ ਏ, ਇਹਨੇ ਦੇਖੀ ਜਾਣਾ ਤੇ ਮੈਂ ਕੰਮ ਕਰੀ ਜਾਣੇ ਆ। ਜਿੱਦਾਂ ਛੋਟਾ ਬੱਚਾ ਆਪਣੀ ਮਾਂ ਦੇ ਪੱਲੂ ਦੇ ਨਾਲ ਬੈਠਾ ਰਹਿੰਦਾ ਨਾ ਬੰਨ੍ਹ ਕੇ, ਉਹ ਹਾਲ ਇਹਦਾ ਏ। ਤੇ ਬਸ ਹੁਣ ਮੈਂ ਲੱਗੀ ਹਾਂ ਪੀਣਾ ਕਰਨ, ਇਹ ਵੀ ਮੇਰਾ ਬੱਚਾ ਹੀ ਆ। ਪੂਰੀ ਸਰਦੀ ਮੈਂ ਪੀਣਾ ਨਹੀਂ ਕੀਤਾ ਹੈਗਾ ਤੇ ਹੁਣ ਅੱਜ ਕਰ ਰਹੀ ਹਾਂ। ਉਹ ਵੀ ਪਤਾ ਕੀ ਮੌਸਮ ਹੋ ਗਿਆ ਚੇਂਜ, ਹੁਣ ਬਾਜ਼ਾਰ ਵਾਲੇ ਆਟੇ ਦੇ ਵਿੱਚ ਨਾ ਸੁੰਡੀ ਜਿਹੀ ਪੈਣੀ ਸ਼ੁਰੂ ਹੋ ਗਈ ਆ, ਕਿਉਂਕਿ ਉਹਨਾਂ ਨੇ ਪਹਿਲਾਂ ਦੇ ਹੀ ਬੰਨ੍ਹ ਬੁੰਨ ਕੇ ਰੱਖੇ ਹੁੰਦੇ ਆ। ਜਿੰਨਾ ਮਰਜ਼ੀ ਕਹਿ ਦੋ ਵੀ ਤਾਜ਼ਾ ਆਟਾ ਏ, ਗਰਮ ਗਰਮ ਥੈਲੀਆਂ ਪੈਕ ਕਰ ਦਿੰਦੇ ਆ ਉਹ। ਇਸ ਕਰਕੇ ਫਿਰ ਮੈਨੂੰ ਵਹਿਮ ਰਹਿੰਦਾ ਏ, ਤਾਂ ਕਰਕੇ ਹੁਣ ਮੈਂ ਸੋਚਿਆ ਕਿ ਪੀਣਾ ਕਰ ਲਈਏ। ਬਹੁਤ ਦਿਨਾਂ ਬਾਅਦ ਇਹ ਕੰਮ ਵਾਲਾ ਕੰਮ ਕਰ ਰਹੀ ਹਾਂ ਅੱਜ ਮੈਂ, ਤਾਂ ਥੋੜ੍ਹਾ ਔਖਾ ਤਾਂ ਲੱਗਿਆ ਸੀ, ਆਦਤ ਛੁੱਟ ਜਾਂਦੀ ਹੈ ਨਾ ਕੰਮ ਕਰਦਿਆਂ ਦੀ। ਪੀਣਾ ਸਾਰਾ ਹੋ ਗਿਆ ਏ ਤੇ ਹੁਣ ਮੈਂ ਜੋ ਵੀ ਇਹ ਖਲਾਰਾ ਇਹ ਸਮੇਟ ਦੂੰਗੀ। ਜਿਹੜੇ ਪੀਣੇ ਦੇ ਵਿੱਚੋਂ ਉਹ ਨਿਕਲਿਆ ਕਣਕ ਦੇ ਵਿੱਚੋਂ, ਜੋ ਵੀ ਕਣਕ ਦੇ ਛੋਟੇ ਛੋਟੇ ਦਾਣੇ ਜਾਂ ਉਹ ਫਿਰ ਮੈਂ ਬਾਹਰ ਪਲਾਟ 'ਚ ਇੱਕ ਸਾਈਡ ਉਹ ਸੁੱਟ ਦਿੰਦੀ ਹੁੰਦੀ ਹਾਂ, ਕੀੜੀਆਂ ਕੁੜੀਆਂ ਖਾ ਲੈਂਦੀਆਂ ਨੇ। ਤੇ ਇਹ ਜਿਹੜੀ ਬਣਾਈ ਹੋਈ ਆ ਪੱਲੀ, ਨੀਚੇ ਹੈਗੇ ਥੈਲੇ ਤੇ ਉੱਪਰ ਹੈਗੀ ਪੁਰਾਣੀ ਚੱਦਰ, ਇਹਦੀ ਪੱਲੀ ਬਣਾਈ ਹੋਈ ਆ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਝਾੜ ਕੇ ਤਹਿ ਲਗਾ ਕੇ ਆਪਣੀ ਜਗ੍ਹਾ ਤੇ ਰੱਖ ਦੂੰਗੀ।
ਉੱਪਰ ਚੱਦਰ ਲਗਾ ਕੇ ਨਾ ਇਹ ਮਜ਼ਬੂਤ ਜਿਹੀ ਹੋ ਗਈ, ਐਨ ਚੰਗੀ ਤਰ੍ਹਾਂ ਡਬਲ ਹੋ ਗਈ ਆ। ਇਹਦੇ ਬਣਾਉਣ ਦੇ ਚੱਕਰ 'ਚ ਮੈਂ ਆਪਣੀ ਮਸ਼ੀਨ ਵੀ ਖਰਾਬ ਕਰ ਲਈ ਸੀ, 200-250 ਦਾ ਨੁਕਸਾਨ ਵੀ ਕੀਤਾ ਸੀ, ਕਿਉਂਕਿ ਇਹਨੇ ਮਜ਼ਬੂਤ ਸੀਗੀ ਇਹ ਮਸ਼ੀਨ ਦੇ ਜਿਹੜੇ ਹੁੰਦੇ ਆ ਗੱਜ ਔਰ ਪੈਰ, ਕਿਆ ਕਹਿੰਦੇ ਆ, ਦੰਦੇ, ਦੋਨੋਂ ਖਰਾਬ ਹੋ ਗਏ ਸੀ। ਤੇ ਪੱਲੀ ਮੈਂ ਸਾਈਡ 'ਤੇ ਰੱਖਤੀ, ਬਾਅਦ ਵਿੱਚ ਉਹਨੂੰ ਅਲਮਾਰੀ ਦੇ ਵਿੱਚ ਰੱਖ ਦੂੰਗੀ, ਜਿਹੜੀ ਸਟੋਰ ਵਾਲੇ ਸਮਾਨ ਦੀ ਆ। ਤੇ ਹੁਣ ਮੈਂ ਲਗਾਉਣ ਲੱਗੀ ਆ ਝਾੜੂ। ਜੋ ਵੀ ਇਹ ਕਣਕ ਚੋਂ ਨਿਕਲੇ ਸੀਗੇ ਬਰੀਕ ਦਾਣੇ ਜਿਹੇ ਆ, ਵਿੱਚ ਹੋਰ ਵੀ ਕਾਫੀ ਕੁਛ ਹੁੰਦਾ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਇਕੱਠਾ ਕਰਕੇ ਹੁਣ ਮੈਂ ਸੁੱਟ ਦੂੰਗੀ ਪਲਾਟ ਦੇ ਵਿੱਚ। ਫਿਰ ਬਾਅਦ ਵਿੱਚ ਲਗਾ ਦੂੰਗੀ ਚੰਗੀ ਤਰ੍ਹਾਂ ਝਾੜੂ। ਝਾੜੂ ਨਾਲ ਪੈ ਨਹੀਂ ਰਿਹਾ ਸੀ, ਫਿਰ ਮੈਂ ਹੱਥਾਂ ਨਾਲ ਪਾਈ ਸਾਰੀ ਕਣਕ ਜੀ ਇਹ ਬਰੀਕ ਬਰੀਕ ਤੇ ਪਲਾਟ ਦੇ ਵਿੱਚ ਸਿੱਟ ਦਿੱਤੀ ਆ। ਇੱਕ ਸਾਈਡ ਕੀੜੀਆਂ ਖਾਈ ਜਾਂਦੀਆਂ ਹੁੰਦੀਆਂ ਨੇ, ਵਿੱਚੇ ਸਰ੍ਹੋਂ ਦੇ ਦਾਣੇ ਹੁੰਦੇ ਆ, ਵਿੱਚੇ ਬਿਗੜ ਜਿਹੀ ਹੁੰਦੀ ਆ, ਕਈ ਚੀਜ਼ਾਂ ਜਿਹੀਆਂ ਨਿਕਲਦੀਆਂ ਹੁੰਦੀਆਂ ਨੇ। ਤੇ ਹੁਣ ਝਾੜੂ ਲਗਾ ਦੂੰਗੀ ਸਾਰੇ। ਪੀਣੇ ਦਾ ਕੰਮ ਵੀ ਬਹੁਤ ਹੁੰਦਾ, ਕਈ ਘੰਟੇ ਲੱਗ ਗਏ ਸੀ ਮੈਨੂੰ ਪੀਣਾ ਕਰਨੇ ਦੇ ਵਿੱਚ। ਤੇ ਬਾਕੀ ਪੋਚਾ ਪੁਚਾ ਤਾਂ ਮੈਂ ਕੱਲ੍ਹ ਨੂੰ ਮਾਰੂੰਗੀ, ਬਸ ਮੈਂ ਝਾੜੂ ਝਾੜੂ ਲਗਾਤਾ ਸੀ ਸਾਰੇ ਘਰ 'ਚ ਪੀਣਾ। ਅਗਰ ਆਪ ਜੀ ਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੀ ਹਾਂ ਫਿਰ ਆਉਣ ਵਾਲੀ ਵੀਡੀਓਜ਼, ਤਦ ਤੱਕ ਲਈ ਬਾਏ ਬਾਏ।